ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਦੇ ਸਾਢੇ ਨੌ ਦਾ ਟਾਈਮ ਹੋ ਗਿਆ ਤੇ ਦੇਖੋ ਆਪਣੀ ਕੱਦੋਂ ਚੱਲ ਰਹੀ ਹੈ ਪਿੱਛੇ। ਤੇ ਆਪਾਂ ਪੰਜ ਕਿੱਲੇ ਲਾਤੇ ਤੇ ਛੇਵਾਂ ਸੱਤਵਾਂ ਕਿੱਲਾ ਆਪਾਂ ਕਰਦੇ ਹਾਂ ਤਿਆਰ। ਤੇ ਉਹ ਦੇਖੋ ਸਾਹਮਣੇ ਆਪਣਾ ਕੱਦੋਂ ਕਰ ਰਿਹਾ ਟਰੈਕਟਰ। ਤੇ ਪਿੱਛੇ ਤੁਹਾਨੂੰ ਪਤਾ ਹੀ ਹੈ ਛੱਬੀ ਦੀ ਤਿੰਨ ਕਿੱਲੇ ਲਾਇਓ, ਵਧੀਆ ਚੱਲ ਰਿਹਾ। ਤੇ ਰੱਬ ਜੇ ਨਾ ਮੀਂਹ ਪਾਵੇ ਤੇ ਵਧੀਆ ਚੱਲ ਰਿਹਾ ਇਹ ਵੀ। ਤੇ ਮੀਂਹ ਵੈਸੇ ਇੰਨਾ ਜ਼ਿਆਦਾ ਵੀ ਨਾ ਪਾਵੇ ਕਿ ਪਹਿਲਾਂ ਵਾਂਗੂ। ਤੇ ਹਵਾ ਬਹੁਤ ਵਧੀਆ ਚੱਲ ਰਹੀ ਹੈ ਅੱਜ, ਗਰਮੀ ਵੀ ਘੱਟ ਆ। ਕੱਲ੍ਹ ਬਹੁਤ ਗਰਮੀ ਸੀ ਵੀਰੋ, ਕਿਉਂਕਿ ਧੁੱਪ ਹੈ ਨਹੀਂ ਸੀ ਪਰ ਗਰਮੈਸ਼ ਇੰਨੀ ਜ਼ਿਆਦਾ ਸੀ। ਤੇ ਹੁਣ ਅੱਜ ਇੰਨੀ ਜ਼ਿਆਦਾ ਗਰਮੈਸ਼ ਹੈ ਨਹੀਂ ਤੇ ਹਵਾ ਬਿਲਕੁਲ ਵਧੀਆ ਚੱਲ ਰਹੀ ਹੈ ਤੇ ਠੰਡਾ ਮੌਸਮ ਅੱਜ। ਤੇ ਦਿਖਾਉਂਦੇ ਆ ਤੁਹਾਨੂੰ। ਤੇ ਉਹ ਦੇਖੋ ਵੀਰੋ, ਆਪਣੇ ਦੋ ਕਿੱਲੇ ਕੱਦੋਂ ਹੋਣ ਲੱਗ ਰਹੇ ਆ ਤੇ ਹੈਰੋ ਮਾਰਦੇ ਤੇ ਸੁਹਾਗਾ ਸੁਹਾਗਾ ਰਹਿ ਗਿਆ, ਫਿਰ ਆਪਾਂ ਲਾਵਾਂਗੇ ਵੱਟਾਂ। ਤੇ ਆਹ ਕਿੱਲਾ ਵੀ ਹੋ ਜਾਊਗਾ ਤਿਆਰ। ਤੇ ਉੱਧਰ ਆਪਣੇ ਦੋ ਕਿੱਲੇ ਭਈਆਂ ਨੇ ਲਾਤੇ ਤੇ ਇੱਧਰ ਆਪਣੇ ਛੱਬੀ ਦੇ ਤਿੰਨ ਕਿੱਲੇ ਦੇਖੋ ਚੱਲ ਪਈ ਵਧੀਆ ਜੀਰੀ। ਤੇ ਵੀਰਿਓ ਦੇਖੋ ਇਸ ਹੈਰੋਂ ਵੱਜ ਗਈ ਤੇ ਬਾਬਾ ਮਾਰਾਂਗੇ ਸੁਹਾਗਾ। ਐ ਮਿੱਤਰੋ, ਦੋ ਕਿੱਲੇ ਲੱਗ ਗਏ ਤੇ ਆਪਾਂ ਲੱਗ ਰਿਹਾ ਵੀਰੇ ਦਵਾਈ ਪਾਉਣ ਤੇ ਡੂੰਘੇ ਬਹੁਤ ਆ ਖੇਤ। ਐ ਮਿੱਤਰੋ, ਤੇ ਕੱਦੋਂ ਆਪਣੀ ਹੋ ਗਈ ਸੀ ਤੇ ਸੁਹਾਗਾ ਦੇਖੋ ਸਾਹਮਣੇ ਟਰੈਕਟਰ ਚੱਲ ਰਿਹਾ, ਵੱਜ ਰਿਹਾ। ਤੇ ਦੋ ਕਿੱਲੇ ਆਪਣੇ ਹੋ ਜਾਣਗੇ ਤਿਆਰ ਤੇ ਫਿਰ ਇਹਨੂੰ ਲਗਾਵਾਂਗੇ ਤੇ ਬੱਟਾ ਪੁੱਟਾ ਲਾਵਾਂਗੇ। ਐ ਮਿੱਤਰੋ, ਸੁਹਾਗਾ ਵੱਜ ਗਿਆ ਤੇ ਦੇਖੋ ਕਿੱਲੇ ਹੋ ਗਏ ਤਿਆਰ ਤੇ ਆਪਾਂ ਬੱਟਾਂ ਬੁੱਟਾਂ ਲਿਪ ਕੇ ਹੋ ਗਏ ਵਿਹਲੇ ਅੱਜ। ਤੇ ਆਹ ਕਿੱਲਾ ਪਿਆ ਜੀ, ਇੱਕ ਕਿੱਲਾ ਪਰੇ ਪਿਆ, ਤਿੰਨ ਚਾਰ ਕਿੱਲੇ ਰਹਿ ਗਏ।